ਭੋਲੇ ਜੀ ਕੀ ਜੈ ਜੈਕਾਰ। ਹਰ ਹਰ ਮਹਾਦੇਵ, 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 ਹਰ ਹਰ ਮਹਾਦੇਵ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਇੱਕ, ਦੋ, ਤਿੰਨ, ਚਾਰ, ਭੋਲੇ ਜੀ ਕੀ ਜੈ ਜੈਕਾਰ। ਇੱਕ, ਦੋ, ਤਿੰਨ, ਚਾਰ, ਭੋਲੇ ਜੀ ਕੀ ਜੈ ਜੈਕਾਰ। ਪੰਜ, ਛੇ, ਸੱਤ, ਅੱਠ, ਭੋਲੇ ਜੀ ਹਮਾਰੇ ਸਾਥ। ਪੰਜ, ਛੇ, ਸੱਤ, ਅੱਠ, ਭੋਲੇ ਜੀ ਹਮਾਰੇ ਸਾਥ। ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ।
ਅੱਜ ਦੀ ਇਹ ਸ਼ੋਭਾ ਯਾਤਰਾ ਸ਼੍ਰੀ ਪ੍ਰਾਚੀਨ ਸ਼ਿਵਾਲਾ ਮੰਦਿਰ ਤੋਂ ਸ਼ਿਵ ਪਰਿਵਾਰ ਦੀ ਸਥਾਪਨਾ ਲਈ ਇਹ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ, ਜੋ ਕਿ ਇਸ ਮੂਰਤੀ ਸਥਾਪਨਾ ਅ, ਸ਼ਿਵ ਪਰਿਵਾਰ ਅਤੇ ਹਨੂਮਾਨ ਜੀ, ਬਜਰੰਗ ਬਲੀ ਹਨੂਮਾਨ ਜੀ ਦੀ ਜੋ ਮੂਰਤੀ ਸਥਾਪਨਾ, ਉਹ ਕੱਲ ਸਾਢੇ ਦਸ ਵਜੇ ਛੇ ਦਸੰਬਰ ਨੂੰ ਹੋਏਗੀ, ਪ੍ਰਾਚੀਨ ਸ਼ਿਵਾਲਾ ਮੰਦਿਰ ਵਿਖੇ ਹੋਏਗੀ।
ਅੱਜ ਕਿਹੜੀ ਕਿਹੜੀ ਜਗ੍ਹਾ ਦੀ ਪਰਿਕਰਮਾ ਕੀਤੀ ਗਈ ਹੈ?
ਇਹ ਪੁਰਾਣਾ ਬਾਜ਼ਾਰ ਮੰਦਿਰ ਤੋਂ ਚੱਲ ਕੇ ਪੁਰਾਣਾ ਬਾਜ਼ਾਰ, ਪੁਰਾਣਾ ਬਾਜ਼ਾਰ ਤੋਂ ਹਸਪੀਟਲ ਰੋਡ, ਰਾਮਗੜ੍ਹ ਰੋਡ, ਰਾਮਗੜ੍ਹ ਤੋਂ ਜੰਗਮ ਮੰਦਿਰ, ਸ਼ਿਵ ਜੀ ਜੰਗਮ ਮੰਦਿਰ, ਉਹ ਤੋਂ ਵਾਪਸੀ ਗੈਸ ਏਜੰਸੀ ਰੋਡ, ਤਹਿਸੀਲ ਰੋਡ ਤੋਂ ਹੁੰਦੇ ਹੋਏ ਵਾਪਸ ਸਿਵਲ ਹਸਪੀਟਲ ਰੋਡ ਤੋਂ ਇਹ ਵਾਪਸ ਮੰਦਿਰ ਜਾਵੇਗੀ।
ਤੇ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਚਾਰ, ਪੰਜ, ਛੇ ਤੋਂ ਗੁਰੂ ਦੀ ਸਮਾਗਮ ਕਰ ਰਹੀ ਹੈ ਮੂਰਤੀ ਸਥਾਪਨਾ ਦੀ। ਚਾਰ ਤਰੀਕ ਨੂੰ ਪੂਜਾ ਕੀਤੀ ਸੀ, ਪੰਜ ਤਰੀਕ ਨੂੰ ਪੂਜਾ ਕੀਤੀ ਹੈ, ਛੇ ਤਰੀਕ ਨੂੰ ਮੂਰਤੀ ਸਥਾਪਨਾ ਹੋਏਗੀ, ਹਵਨ ਹੋਏਗਾ, ਉਸ ਤੋਂ ਬਾਅਦ ਭੰਡਾਰਾ ਹੋਏਗਾ। ਇਹ ਮਤਲਬ ਕਿ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਮੰਦਿਰ ਦੀ ਸ਼ੋਭਾ ਨੂੰ ਬਹੁਤ ਵਧਾ ਰਹੀ ਹੈ ਔਰ ਸਾਰੀ ਪਬਲਿਕ ਦਾ ਬਹੁਤ ਸਹਿਯੋਗ ਹੈ।
ਕਿਹੜੀ ਕਿਹੜੀ ਮਤਲਬ ਕਿਹੜੀ ਕਿਹੜੀ ਮੂਰਤੀ ਸਥਾਪਿਤ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਭਗਵਾਨ?
ਸ਼ਿਵ ਪਰਿਵਾਰ ਤੇ ਹਨੂਮਾਨ ਜੀ ਦੀ।
ਤੇ ਨਵੇਂ ਮੰਦਿਰ ਦੀ ਉਸਾਰੀ ਵੀ ਕੀਤੀ ਗਈ ਹੈ, ਜਿਸ ਤਰ੍ਹਾਂ ਇੱਕ ਨਵਾਂ ਮੰਦਿਰ ਬਣਾਇਆ ਗਿਆ, ਉੱਥੇ ਮੂਰਤੀ ਸਥਾਪਿਤ।
ਹਾਂਜੀ, ਮੰਦਿਰ ਦਾ ਜ਼ਿਆਦਾ ਚੱਲ ਰਿਹਾ, ਉਹਦੀ ਤਰੱਕੀ ਚੱਲ ਰਹੀ ਹੈ। ਪਹਿਲਾਂ ਪਾਲਕੀਆਂ ਬਣਾਈਆਂ ਸੀ ਤੇ ਹੁਣ ਸ਼ਿਵ ਮੰਦਿਰ ਦੀ ਸਥਾਪਨਾ ਕੀਤੀ ਜਾ ਰਹੀ ਸ਼ਿਵ ਪਰਿਵਾਰ ਦੀ ਤੇ ਉਸ ਤੋਂ ਬਾਅਦ ਹਨੂਮਾਨ ਦੀ। ਯਾਨੀ ਕਿ ਮੰਦਿਰ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਨਤਾ ਦਾ ਸਹਿਯੋਗ ਮਿਲ ਰਿਹਾ ਹੈ ਔਰ ਸਾਰਾ ਮਤਲਬ ਕਿ ਮੰਦਿਰ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਹੈ। ਬਹੁਤ ਖੁਸ਼ੀ ਹੈ।